ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਕਾਫੀ ਵੀਡੀਓ ਪਾਈਆਂ ਦੋਸਤੋ ਆਪਾਂ ਇਸ ਘਰੋਂ, ਠੀਕ ਹੈ ਜੀ। ਅੱਜ ਭਾਊ ਜੈਮਲ ਸਿੰਘ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਪਿੰਡ ਸ਼ਕਰੀ ਤੁਸੀਂ ਖਾਸ ਵਿਜ਼ਿਟ ਕਰ ਲਿਓ। ਸਰਹਾਲੀ ਤੋਂ ਤਕਰੀਬਨ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ, ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਤਕਰੀਬਨ ਕੋਈ ਤਿੰਨ ਚਾਰ ਚਾਰ ਕਿਲੋਮੀਟਰ ਦੀ ਦੂਰੀ ਹੈ ਸਾਰੀ। ਜੱਲੇਵਾਲ, ਦਰਗਾਹਪੁਰ, ਠੱਠੀਆਂ ਮਹੰਤਾਂ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਸਰਹਾਲੀ ਮੰਡ ਪਿੰਡ ਵੀ ਤਕਰੀਬਨ ਇੱਥੋਂ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਨਗਾਂ ਦੀ ਗੱਲ ਕਰੀਏ ਤਾਂ ਛੇ ਪਸ਼ੂ ਦਿਖਾਉਣ ਲੱਗੇ ਆ, ਠੀਕ ਆ ਜੀ। ਇੱਕ ਵਹਿੜ ਸੂਈ ਆ ਤੇ ਚਾਰ ਗੱਭਣ ਵਹਿੜਾਂ, ਇੱਕ ਤੋਕੜ ਗੱਭਣ। ਇਹ ਅੱਜ ਟੋਟਲ ਛੇ ਨਗ ਹੋਣਗੇ ਤੇ ਭਾਅ ਪੜਤਾ ਬੜਾ ਜਾਇਜ਼, ਵਾਜਬ ਜਾਇਜ਼ ਰੇਟ ਹੋਣਗੇ, ਠੀਕ ਆ ਜੀ। ਪੂਰੀ ਗੱਲਬਾਤ ਕਰ ਲਵਾਂਗੇ ਆਪਾਂ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਛੱਬੀ ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ, ਠੀਕ ਆ ਜੀ।
ਯਾਰ
ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਭਾਊ ਜੈਮਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਊ ਜੀ, ਠੀਕ ਠਾਕ? ਸਿਹਤਾਂ ਠੀਕ ਠਾਕ ਜੀ?
ਵਧੀਆ, ਕਿਰਪਾ ਜੀ। ਹਾਂਜੀ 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 ਵਧੀਆ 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 ਜੀ, ਵਧੀਆ।
ਤੇ ਕਿਵੇਂ ਵਧੀਆ ਚੱਲੀ ਜਾਂਦਾ ਵਪਾਰ ਦਾ ਕੰਮ? ਠੀਕ ਆ ਜੀ। ਤੇ ਵੀਡੀਓ ਵੈਸੇ ਆਪਾਂ ਆਪਣੇ ਘਰੋਂ, ਚਲੋ ਕੋਮਲ ਵੀਰ ਹੋਣਾ ਦੀ ਜਾਂ ਸਤਨਾਮ ਹੋਣਾ ਦੀ ਪਹਿਲਾਂ ਤਾਂ ਕਾਫੀ ਵਾਰੀ ਪਾਉਂਦੇ ਰਹੇ ਆ, ਤੇ ਨਾਲ ਦੀ ਨਾਲ ਤੁਸੀਂ ਵੀ ਵਪਾਰ ਦਾ ਕੰਮ ਕਰਦੇ ਹੋ।
ਹਾਂਜੀ ਹਾਂਜੀ
ਵੈਸੇ ਪਸ਼ੂ ਤਕਰੀਬਨ ਤੁਹਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਆ, ਕੋਈ ਦੋ ਚਾਰ ਨਗ ਆ ਕੇ ਚਲੇ ਗਏ ਇਸੇ ਤਰ੍ਹਾਂ ਹੀ।
ਹਾਂਜੀ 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 ਹਾਂਜੀ।
ਤੇ ਵੀਡੀਓ ਵਿੱਚ ਅੱਜ ਆਪਾਂ ਪਹਿਲੀ ਵਾਰੀ ਆਏ ਆ ਆ ਤੇ ਅੱਜ ਆਪਣੇ ਕੋਲ ਵੈਸੇ ਨਾਗ ਟੋਟਲ ਜਿਵੇਂ ਮੈਂ ਦੱਸਿਆ
ਵੀਡੀਓ ਆਪਾਂ ਪਹਿਲੀ ਪਾ ਰਹੇ ਹਾਂ ਜੀ। ਹਾਂਜੀ। ਵੇਖੋ ਜੀ, ਅਸੀਂ ਵੀਡੀਓ ਬਹੁਤ ਘੱਟ ਪਾਉਂਦੇ ਹਾਂ ਕਿਉਂਕਿ ਮਾਲਦਾਰ ਦੂਰ ਵਾਲੇ ਇੱਥੇ ਗਾਹਕ ਆਉਂਦੇ, ਫਿਰ ਆਖੀਦਾ ਕੋਈ ਭੈਣ ਭਰਾ ਫਿਰ ਨਗਦ ਨੁਗਦ ਵੇਖੇ ਤੇ ਫੇਰ ਹੀ ਮਾਲ ਲਿਆਉਣ ਦਾ ਫਾਇਦਾ।
ਇਸੇ ਤਰ੍ਹਾਂ ਹੀ ਆ।
ਹਾਂਜੀ, ਪੈਸੇ ਪੂਸੇ ਇੱਧਰ ਉੱਧਰ ਕਰਕੇ ਲੋਕਾਂ ਪੱਕਿਆਂ ਕੱਚਾ ਕਰਕੇ ਅਸੀਂ ਵੀਡੀਓ ਪਾਉਣ ਲੱਗੇ, ਨਹੀਂ ਤਾਂ ਨਹੀਂ ਸੀ ਇਸ ਕੰਮ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਅੱਜ ਭਾਊ ਜੀ ਜਿਹੜੇ ਆਪਾਂ ਇਹ ਨਗ ਪਾਉਣੇ ਆ, ਮੈਨੂੰ ਉਹਦਾ ਵੀ ਛੇ ਨਗ ਆ, ਜਿਨ੍ਹਾਂ ਚ ਇੱਕ ਇੱਕ ਤੋਕੜ ਗੱਭਣ ਆ ਗਈ ਆ ਤੇ ਚਾਰ ਵੈੜਾਂ ਜਿਹੜੀਆਂ ਹੁਣ ਢੁਕੀਆਂ ਨੇ, ਤੇ ਇੱਕ ਆਹ ਜਿਹੜੀ ਡੱਬੀ ਇਹ ਸੂਪੀ ਅੱਜ।
ਛੇ ਛੇ ਨਗ ਆ ਜੀ। ਹਾਂਜੀ। ਚਾਰ ਗੱਭਣਾਂ ਜੀ। ਇਹ ਅੱਜ ਹੀ ਸੂਈ ਆ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਅੱਜ ਸੂਈ ਆ, ਠੀਕ ਆ ਜੀ। ਸੋ ਇਹ ਇੱਕ ਸ਼ਾਰਟ ਦੇ ਵਿੱਚ ਡਿਟੇਲ ਸੀਗੀ। ਇਕੱਲੇ ਇਕੱਲੇ ਪਸ਼ੂ ਦੀ ਆਪਾਂ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਤੁਹਾਨੂੰ ਡਿਟੇਲ ਦੱਸਾਂਗੇ, ਠੀਕ ਆ ਜੀ। ਸੋ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਤੇ ਸ਼ੁਰੂਆਤ ਕਰ ਲਵਾਂਗੇ ਪਹਿਲੇ ਨੰਬਰ ਤੋਂ ਆਪਾਂ ਇਸੇ ਵੈੜ ਤੋਂ। ਇਹਦਾ ਸੂਆ ਦੱਸ ਦਈਏ ਕਿੰਨਵਾਂ ਜੀ?
ਇਹਦਾ ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਤੇ ਝੁੰਗੀਆਂ ਦੇ ਆ, ਝੁੰਗੀ ਆ ਗਈ ਨਾ।
ਝੁੰਗੀ ਹੈ ਜੀ, ਝੁੰਗੀ।
ਦੂਜਾ ਸੂਆ, ਮਗਰ ਬੱਚਾ ਕੀ ਆ ਗਿਆ?
ਵੱਛੀ ਹੈ ਜੀ।
ਲਓ ਜੀ, ਮਗਰ ਵੱਛੀ ਆ। ਇਹੋ ਬੱਚਾ ਨਾ?
ਹਾਂਜੀ ਹਾਂਜੀ
ਲਓ ਜੀ, ਆ ਮਗਰ ਵੱਛੀ ਆ, ਠੀਕ ਆ। ਦੂਜਾ ਸੂਆ ਇਹ ਬੈੜ ਸੂਈ ਹੈ। ਅੱਜ ਮਾਰਨਿੰਗ ਸੂਈ ਹੈ, ਮਾਰਨਿੰਗ ਸੂਈ ਹੈ।
ਹਾਂਜੀ ਹਾਂਜੀ ਅੱਜ ਸੂਈ ਹੈ।
ਜੇਰ ਜੂਰ ਪਾਤੀ?
ਬਾਕੀ ਜੇਰ ਜੂਰ ਪਾਈ, ਆਪਣੇ ਕੋਲ ਵੀਡੀਓ ਹੈਗੀ ਆ ਜੀ।
ਠੀਕ ਹੈ। ਲਓ ਜੀ, ਜੇਰ ਜੂਰ ਪ੍ਰੋਪਰ ਪਾ ਦਿੱਤੀ ਹੈ, ਠੀਕ ਆ ਜੀ। ਸੋ ਦੂਜਾ ਸੂਆ ਇਹ ਵੈੜ ਸੂਈ ਆ। ਆ ਦੇਖੋ, ਸੋ ਇੱਕ ਵਾਰੀ ਸੂ ਸਵਾ ਦੇ ਵਿੱਚ ਆ। ਸੋ ਸਾਰੇ ਵੀਰ ਆਪਣੇ ਸਿਆਣੇ ਆ, ਠੀਕ ਆ ਜੀ, ਸਮਝਦਾਰ ਆ ਵੀ ਜਿਹੜਾ ਪਸ਼ੂ ਕੋਈ ਅੱਜ ਭਲਕ ਦੇ ਵਿੱਚ ਸੂਇਆ, ਸੂ ਸਵਾ ਦੇ ਵਿੱਚ ਆ, ਠੀਕ ਆ ਜੀ।
ਆਹ ਦੇਖੋ, ਥੋੜੀ ਬਹੁਤੀ ਚਵਾਈ ਚੁਈ ਫਿਰ ਮਾਰਨਿੰਗ ਕਰ ਲਈ ਹੈ।
ਹਾਂਜੀ ਹਾਂਜੀ ਕੀਤੀ ਹੈ ਜੀ, ਤਿੰਨ ਕਿਲੋ ਬਾਹਲਾ ਕੱਢਿਆ ਸਵੇਰੇ ਜੀ।
ਠੀਕ ਆ,
ਹਾਂਜੀ।
ਹਾਂ ਤੋਰ ਲਓ ਜੀ। ਲਓ ਜੀ, ਠੀਕ ਆ। ਵੈਸੇ ਥਣ ਥੁਣ ਜਿਹੜਾ ਪੂਰਾ ਹੱਥੀ ਚਵਾਈ ਵਾਲਾ, ਤੇ ਮਾਰਨਿੰਗ ਕੋਈ ਤਿੰਨ ਕੁ ਕਿਲੋ ਬੌਲੇ ਦੀ ਚਵਾਈ ਕੀਤੀ ਆ ਇਸ ਵੈੜ ਦੇ ਥੱਲੇ। ਬਾਕੀ ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਥਣ ਥੁਣ ਲਾਗਿਓ ਦਿਖਾ ਦਈਏ, ਐਨ ਮਾੜਾ ਹਿਲਾ ਦਿਓ ਜੀ। ਆਹ ਦੇਖੋ, ਠੀਕ ਆ ਜੀ। ਅੱਛਾ ਭਾਊ ਜੀ, ਕੀ ਡਿਮਾਂਡ ਕਰਤੀ ਆ, ਦੇ ਦਾਂਗੇ ਕਿੰਨੇ ਦੀ ਬੱਚੀ ਹੈ?
ਇਹਦਾ ਮੁੱਲ ਅਠੱਤੀ ਹਜ਼ਾਰ ਸੰਧੂ ਸਾਹਿਬ, ਹਾਂ ਨਾ ਛੱਤੀ ਦੀ ਦਿਆਂਗੇ ਜੀ।
ਹਾਂ, ਛੱਤੀ ਹਜ਼ਾਰ ਦੀ।
ਹਾਂਜੀ ਹਾਂਜੀ
ਹਾਂ ਨਾ ਰੇਟ ਆਪਾਂ ਉਹੀ ਪਾਉਣੇ ਵੀ ਜਿਹਦੇ ਚ ਮੌਕੇ ਤੇ ਕੋਈ ਮਾਨਤਾ ਨਹੀਂ ਰਹਿ ਜੇ ਵਿੱਚ ਛੋਟ ਛੱਪਾ।
ਹਾਂਜੀ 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 ਮਾਨਤਾ।
ਠੀਕ ਆ ਜੀ।
ਹਾਂਜੀ।
ਲਓ ਜੀ, ਛੱਤੀ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਵੈੜ ਆ। ਵੈਸੇ ਅੱਜ ਜਿੰਨਾ ਵੀ ਮਾਲ ਆਪਾਂ ਤੁਹਾਨੂੰ ਦਿਖਾਉਣਾ ਸਾਰੇ ਕ੍ਰੋਸ ਅੰਗ ਦੇ ਵਿੱਚ ਹੀ ਆ, ਜਿਵੇਂ ਕਿ ਸਮੇਂ ਨੂੰ ਵੇਖਦੇ ਹੋਏ, ਠੀਕ ਆ ਜੀ। ਗਰਮੀ ਬਿਲਕੁਲ ਚੇਂਜ ਹੋ ਗਿਆ ਮੌਸਮ, ਵੈਸੇ ਗਰਮੀ ਦਾ ਥੋੜਾ ਥੋੜਾ ਸਮਾਂ ਗਾਂਹ ਆਉਂਦਾ ਜਾਣਾ ਜੀ। ਤੇ ਕ੍ਰੋਸ ਅੰਗ ਨੇ ਬੱਚੀਆਂ ਸਾਰੀਆਂ, ਭਾਅ ਪੜਤਾ ਬੜਾ ਜਾਇਜ਼ ਆ, ਠੀਕ ਆ। ਤੇ ਛੱਤੀ ਹਜ਼ਾਰ ਦੀ ਇਹ ਹੋ ਜੂਗੀ। ਇੱਕ ਸਾਈਡ ਨੰਬਰ ਤੇ ਇੱਧਰ ਬੱਚੀ ਆਪਾਂ ਦਿਖਾ ਦਈਏ, ਇਹ ਕਿੰਨਵਾਂ ਸੂਆ ਗਾਂ ਸੂ ਰਹੀ ਹੈ ਜੀ?
ਇਹ ਪਹਿਲਾ ਸੂਆ ਜੀ, ਪਲੂਣੀ ਆ ਜੀ, ਚੌਗੀ ਅਜੇ ਦੰਦੀ ਸੰਧੂ ਸਾਹਿਬ।
ਪਲੂਣ ਹੀ ਆ ਬੱਚੀ। ਠੀਕ ਹੈ ਜੀ।
ਹਾਂਜੀ।
ਮੂੰਹੋਂ ਦੰਦੀ ਦੋਸਤੋ ਚਾਰ ਆ, ਪਲੂਣ ਪਹਿਲਾ ਸੂਆ ਬੱਚੀ ਨੇ ਸੂਣਾ। ਫੇਸ ਫੂਸ ਕੁਆਲਿਟੀ ਦੀ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ। ਆਹ ਦੇਖੋ ਜੀ, ਠੀਕ ਆ।
ਠੰਡੀ ਸੀਲ ਬਹੁਤ ਜ਼ਿਆਦੀ ਜੀ, ਜਿੱਦਾਂ ਮਰਜ਼ੀ ਥੱਲੇ
ਸੋ ਠੰਡੀ ਧੀਰੀ ਵੱਛੀ ਆ। ਬਾਕੀ ਥਣੀਆਂ ਥੁਣੀਆਂ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੇ ਥਣ ਥੁਣ ਕੱਢ ਹੋਊਗੀ ਕਰਮਾਂ ਵਾਲੀ। ਸੋ ਲੇਪਟੀ ਲੂਪਟੀ ਹਜੇ ਜਿੰਨੀ ਕੁ ਬਣੀ ਥਣੀ ਆ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਰਹੇ ਆ। ਤੇ ਥੋੜੀਆਂ ਜਿਹੀਆਂ ਮੂੰਹ ਮੱਥੇ ਦੀ ਗੱਲ ਕਰੀਏ ਤਾਂ ਫੋਟਾਂ ਜਿਹੀਆਂ ਥੋੜੀਆਂ ਜਿਹੀਆਂ ਹੈਗੀਆਂ ਦੋ ਕੁ, ਇੱਧਰ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਤੇ ਮੂੰਹੋਂ ਦੰਦੀ ਚੌਕੀ, ਸੋ ਚਾਰ ਦੰਦ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ। ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਤੇ ਲੈ ਜਾਓ ਕਿਤੇ ਨਾ ਪੰਜ ਚਾਰ ਵੀ।
ਲੈ ਜੂਗੀ ਦਿਨ ਪੰਜ ਸੱਤ ਦਿਨ।
ਹਾਂ ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਪੰਜ ਚਾਰ ਦਿਨ ਆਰਾਮ ਨਾਲ ਕੱਢ ਜਾਊਗੀ, ਠੀਕ ਆ ਜੀ। ਸੋ ਬਾਕੀ ਪ੍ਰੋਪਰ ਡਿਟੇਲ ਜਿਹੜੀ ਉਹ ਤੁਹਾਨੂੰ ਤੁਹਾਡੇ ਨਾਲ ਆਪਾਂ ਸਾਂਝੀ ਕਰ ਹੀ ਦਿੱਤੀ ਆ। ਬੱਚੀ ਪਹਿਲਾ ਸੂਆ ਆ, ਮੂੰਹ ਮੱਥੇ ਤੋਂ ਆ, ਠੀਕ ਆ ਜੀ। ਸੋ ਲਵੀ ਆ, ਮੂੰਹ ਦੰਦੀ ਚਾਰ, ਠੀਕ ਆ ਜੀ। ਤੇ ਕੀ ਮੁੱਲ ਦੀ ਰਹੂਗੀ ਜੀ ਇਹ, ਦਵਾਂਗੇ ਕਿੰਨੇ ਦੀ?
ਇਹਦਾ ਮੁੱਲ ਸੰਧੂ ਸਾਹਿਬ ਅਠਾਈ ਹਜ਼ਾਰ ਰੁਪਈਆ, ਹਾਂ ਨਾ ਛੱਬੀ ਹਜ਼ਾਰ ਦੀ ਦਿਆਂਗੇ ਜੀ।
ਤੇ ਲੈ ਦਾ ਵੀ ਛੱਬੀ ਹਜ਼ਾਰ ਹੀ ਆ।
ਛੱਬੀ ਹਜ਼ਾਰ ਦੀ ਲੈ ਦੇ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਅਠਾਈ ਹਜ਼ਾਰ ਮੁੱਲ ਆ ਤੇ ਛੱਬੀ ਹਜ਼ਾਰ ਦੀ ਮਿਲ ਜੂਗੀ। ਬਿਲਕੁਲ ਥੋੜੇ ਭਾਅ ਪੜਤੇ ਦੇ ਵਿੱਚ ਆ, ਕੋਈ ਤੀਹ ਲਾਉਣਾ ਕਿਸੇ ਨੇ, ਬੱਤੀ ਲਾਉਣਾ, ਪੈਂਤੀ ਲਾਉਣਾ, ਛੱਤੀ ਲਾਉਣਾ, ਇਹ ਭਾਅ ਪੜਤਾ ਖਾਸ ਤੌਰ ਤੇ ਅੱਜ ਰਹੂਗਾ, ਠੀਕ ਆ ਜੀ। ਜਿਹੋ ਜਿਹੋ ਜਿਹਾ ਪਸ਼ੂ ਆ, ਬਾਕੀ ਕਰੋਸ ਅੰਗ ਦੇ ਵਿੱਚ ਚਲੋ ਇਹ ਵਾਧੇ ਵਾਲੀ ਗੱਲਬਾਤ ਆ। ਇੱਕ ਵਾਰੀ ਸੂ ਸੁਵਾ ਪਿਆ ਕਰਮਾਂ ਵਾਲਾ, ਠੀਕ ਆ ਜੀ। ਸਾਲ ਭਰ ਦੁੱਧ ਪਿਆਉਣ ਵਾਲੇ ਪਸ਼ੂ ਆ, ਜਿੰਨਾ ਪਾ ਲਓਗੇ, ਠੀਕ ਆ ਜੀ, ਉਹਨਾਂ ਕੁ ਲੈ ਲਾਂਗੇ ਆਪਾਂ ਇਹਨਾਂ ਦੇ ਥੱਲਿਓ।
ਤੇ ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਹੈ ਭਾਊ ਜੀ, ਤੀਜਾ ਸੂਆ, ਤੇ ਇਹਦਾ ਸਮਾਂ ਘੱਟੋ ਘੱਟ ਕਿੰਨਾ ਕੁ?
ਇਹ ਤੀਜਾ ਸੂਆ ਜੀ। ਹਾਂਜੀ। ਇਹਦਾ ਸਮਾਂ ਕੋਈ ਪੰਦਰਾਂ ਕੁ ਦਿਨ ਦਾ ਹੈਗਾ ਜੀ, ਦਸ ਤੋਂ ਪੰਦਰਾਂ ਦਿਨ ਲਾ ਲਓ।
ਪੰਦਰਾਂ ਕੁ ਦਿਨ। ਠੀਕ ਆ ਜੀ।
ਹਾਂਜੀ।
ਲਓ ਵੀ ਪੰਦਰਾਂ ਕੁ ਦਿਨ ਐਸਟੀਮੇਟ ਆ ਦੋਸਤੋ, ਪੰਦਰਾਂ ਕੁ ਦਿਨ ਹਜੇ ਲੈ ਜਾਊਗੀ ਆਰਾਮ ਨਾਲ, ਠੀਕ ਆ ਜੀ। ਬਾਕੀ ਥੱਲੇ ਥੱਲੇ ਤੁਹਾਨੂੰ ਆਪਾਂ ਵਿਖਾ ਦਿੰਦੇ ਆ ਪੂਰੀ। ਸੋ ਚਾਰ ਥਾਣਾ, ਕੋਈ ਫੋਟ ਛਾਂਗ ਜਾਂ ਕੋਈ ਵੀ ਗੱਲਬਾਤ ਹੋਈ ਤਾਂ ਤੁਹਾਨੂੰ ਹਮੇਸ਼ਾ ਦੱਸ ਜ਼ਰੂਰ ਦਵਾਂਗੇ, ਠੀਕ ਆ। ਤੇ ਸੂਇਆਂ 'ਚ ਵੀ ਦੂਜਾ ਨੇ ਹੋਊਗੀ ਕਿ ਤੀਜੇ ਹੋਊਗੀ?
ਨਹੀਂ, ਤੀਜਾ ਸੂਆ ਜੀ, ਤੀਜਾ ਤੀਜਾ ਸੂਆ।
ਤੀਜਾ ਸੂਆ। ਲਓ ਜੀ, ਠੀਕ ਆ, ਮੋੜ ਦਿਓ ਜੀ। ਲਓ ਜੀ, ਪੰਦਰਾਂ ਕੁ ਦਿਨ ਦੋਸਤੋ ਆਈਡੀਆ ਵੀ ਪੰਦਰਾਂ ਕੁ ਦਿਨ ਲੈ ਜਾਊਗੀ ਆਰਾਮ ਨਾਲ, ਠੀਕ ਆ। ਕੱਚੀ ਆ, ਪੰਦਰਾਂ ਕੁ ਦਿਨਾਂ ਦੀ। ਅੱਜ ਉਸ ਹਿਸਾਬ ਨਾਲ ਆਪਾਂ ਕਿੰਨੇ ਦੀ ਦੇ ਦਾਂਗੇ ਜੀ? ਪੰਦਰਾਂ ਕੁ ਦਿਨ ਲਊਗੀ ਜੀ,
ਇਹਦਾ ਮੁੱਲ ਤੇ ਸੰਧੂ ਸਾਹਿਬ ਚੌਵੀ ਹਜ਼ਾਰ ਤੇ ਹਾਂ ਨਾ ਆਪਾਂ ਬਾਈ ਹਜ਼ਾਰ ਦੀ ਦੇ ਦਾਂਗੇ ਜੀ।
ਵੀ ਬਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਜੱਸ ਨੂੰ।
ਲਓ ਵੀ ਤੀਜਾ ਸੂਆ ਇਹਨੇ ਸੂਣਾ, ਠੀਕ ਆ ਜੀ। ਤੇ ਬਾਈ ਹਜ਼ਾਰ ਦੀ ਅੱਜ ਜੈਸ ਨੂੰ ਤੁਹਾਨੂੰ ਮਿਲ ਜੂਗੀ। ਡਿਮਾਂਡ ਕਰਾਉ ਨੂੰ ਚੌਵੀ ਕਰਾ ਲਓ, ਪੰਜੀ ਕਰਾ ਲਓ, ਠੀਕ ਆ ਜੀ। ਤੇ ਬਾਈ ਹਜ਼ਾਰ ਲੈ ਦੇ ਆ।
ਹਾਂਜੀ
ਤੇ ਪੰਦਰਾਂ ਕੁ ਦਿਨ ਸਾਂਭਣ ਦੀ ਲੋੜ ਆ ਕਿਸੇ ਭਰਾ ਨੂੰ, ਠੀਕ ਆ ਜੀ। ਕੋਈ ਚੰਗੀ ਸੇਵਾ, ਕੋਈ ਚੰਗਾ ਹੱਥ ਹੁੱਥ ਫੇਰਨ ਵਾਲਾ ਜਾਂ ਖਵਾਉਣ ਪੀਣ ਵਾਲਾ ਵੀਰ ਮਿਲ ਗਿਆ, ਠੀਕ ਆ ਜੀ। ਨਾਲ ਦੀ ਨਾਲ ਚਾਹ ਪਾਣੀ ਦਾ ਵੀ ਡੰਗ ਚੰਗਾ ਚਲਾਈ ਜਾਊਗੀ ਜੇ ਉਹ ਅੱਗੇ ਰੋਤਾ, ਠੀਕ ਆ ਜੀ। ਕੰਮਕਾਜ ਵਾਲੇ ਦਿਨ ਆਉਣੇ ਆ, ਠੀਕ ਆ ਜੀ। ਬਾਕੀ ਇੰਨੇ ਕੁ ਭਾਅ ਪੜਤੇ ਦੇ ਵਿੱਚ ਪਸ਼ੂ ਖਰੀਦਿਆ, ਕੋਈ ਮਹਿੰਗਾ ਨਹੀਂਗਾ। ਅੱਗੇ ਆਪਣੇ ਕੋਲ ਆ ਆ ਗਈ ਇਧਰ ਚੌਥੇ ਨੰਬਰ ਤੇ ਬੈਠ ਜੀ।
ਹਾਂਜੀ।
ਤੇ ਇਹ ਕਿੰਨਵਾਂ ਸੂਆ ਵੀਰ ਸੁੰਦੀ ਆ?
ਇਹਦਾ ਦੂਜਾ ਦੂਜਾ ਸੂਆ ਜੀ, ਦੂਜਾ ਸੂਆ।
ਦੂਸਰਾ ਸੂਆ, ਠੀਕ ਆ ਜੀ। ਇਹ ਵੈਸੇ ਲਾਏ ਬਣਾਏ ਪਈ ਆ, ਆਜੂਗੀ ਛੇਤੀ ਇਹ ਤੇ
ਹਾਂਜੀ ਹਾਂਜੀ, ਇਹ ਵੀ ਇੰਨੇ ਕੁ ਦਿਨ ਦਸ ਬਾਰਾਂ ਲਊਗੀ ਜੀ।
ਵੀ ਹਫਤਾ ਦਸ ਕੁ ਦਿਨ ਲੈ ਜੂ।
ਹਾਂਜੀ ਹਾਂਜੀ, ਦਸ ਕੁ ਦਿਨ ਲੈ ਜੂ।
ਬਾਕੀ ਆ ਟਿੱਪਣ ਟੁੱਪਣ ਤਾਂ ਆਪਣੀ ਤਸੱਲੀ ਕਰਕੇ ਲੈ ਕੇ ਆਂਦੀ ਆ।
ਬਹੁਤ ਵਧੀਆ ਜੀ, ਆਪਦੀ ਭੈਣ ਭਰਾ ਜਿਹੜਾ ਆਵੇ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੇ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਸੋਹਣਾ ਪਿੱਠ ਪੂੜਾ, ਚੰਗੀ ਨਿੱਗਰ ਪਿੰਡੇ ਪੁੰਡੇ ਵਾਲੇ ਪਾਸੇ। ਇੱਧਰ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ। ਤੇ ਇਹ ਬੱਚੀ ਦੋਸਤੋ ਅਜੇ ਦਿਨ ਲੈ ਜੂਗੀ, ਅੱਠ ਲੈ ਜੇ ਦਸ ਲੈ ਜੇ, ਠੀਕ ਆ। ਅੱਠ ਦਸ ਕੁ ਦਿਨ ਕੋਈ ਵੀ ਰੰਗ ਕੇ ਤੁਸੀਂ ਸੌਦਾ ਕਰ ਲਿਓ। ਦੂਜਾ ਕੁ ਸੂਆ ਹੋਊਗੀ ਬੱਚੀ, ਕ੍ਰੋਸ ਅੰਗ ਦੇ ਵਿੱਚ ਆ, ਕੋਈ ਜਰਸੀ ਦਾ ਨਾਲ ਕ੍ਰੋਸ ਮੰਨ ਲਏ, ਠੀਕ ਆ ਜੀ। ਜਰਸੀ ਦਾ ਕ੍ਰੋਸ ਆ। ਆਹ ਦੇਖੋ ਜੀ, ਲਓ ਜੀ, ਠੀਕ ਆ ਜੀ। ਸੋ ਬਾਕੀ ਭਰਾਵੋ ਟਿੱਪ ਕੇ ਵਪਾਰ ਦਾ ਕੰਮ ਆ, ਠੀਕ ਆ ਜੀ, ਵਪਾਰ ਦਾ ਕੰਮ ਆ। ਰੂਟੀਨ ਦੇ ਵਿੱਚ ਪਸ਼ੂ ਖਰੀਦਦਾਰੀ ਕਰਦੇ ਆ ਭਾਊ ਜੈਮਲ ਸਿੰਘ ਹੋਣੀ ਤੇ ਲਿਆ ਕੇ ਸੇਲ ਕਰਦੇ ਆ। ਅੱਗੋਂ ਟਿੱਪ ਕੇ ਭਰਾ ਕੇ ਤਸੱਲੀ ਇਹਨਾਂ ਨੇ ਕੀਤੀ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਆਪਦਾ ਇੱਕੋ ਜਿਹਾ ਨੇਰਾ ਚੈੱਕ ਕਰ ਲਿਓ, ਠੀਕ ਆ ਜੀ, ਤਸੱਲੀ ਕਰ ਲਿਓ, ਆਨਲਾਈਨ ਕਰ ਲਿਓ, ਕਿਸੇ ਭਰਾ ਨੇ ਕਰਨੀ ਇੱਥੇ ਆਣ ਕੇ ਕਰਨੀ ਆ, ਮੋਸਟ welcome, ਠੀਕ ਆ ਜੀ। ਤੇ ਇਹ ਚੰਗੀ ਆ ਵੱਛੀ ਭਾਊ ਜੀ, ਇਹ ਕਿੰਨੇ ਦੀ ਦੇ ਦਾਂਗੇ ਅੱਜ ਆਪਾਂ?
ਇਹਦਾ ਮੁੱਲ ਤੇ ਸੰਧੂ ਸਾਹਿਬ ਅੜਤਾਲੀ ਹਜ਼ਾਰ ਤੇ ਹਾਂ ਨਾ ਛਿਆਲੀ ਹਜ਼ਾਰ ਦੀ ਦਿਆਂਗੇ ਜੀ।
ਛਿਆਲੀ ਹਜ਼ਾਰ ਲੈ ਦੇ ਲਾਈਏ, ਠੀਕ ਆ ਜੀ।
ਹਾਂਜੀ, ਲੈ ਦੇ ਛਿਆਲੀ ਹਜ਼ਾਰ ਦੀ ਜੀ।
ਵੱਛੀ ਦੋਸਤੋ ਅੜਤਾਲੀ ਹਜ਼ਾਰ ਦੀ ਆ ਤੇ ਛਿਆਲੀ ਹਜ਼ਾਰ ਦੀ ਵੱਛੀ ਮਿਲ ਜੂਗੀ ਅੱਜ। ਸੋ ਬੰਨਾ ਥੰਨਾ ਬੈਠਦੇ ਹਜੇ ਥੱਲਿਓਂ ਤੁਸੀਂ ਆਉਣ ਵਾਲੇ ਸਮੇਂ ਤੇ ਆਪਾਂ ਛੱਡ ਦਿੰਦੇ ਆ, ਕਿਉਂਕਿ ਇੱਕ ਨਾਰਮਲ ਜਿਹਾ ਲਾਏ ਬਣੇ ਪਈ ਹੈ ਜੇ ਅੱਠ ਤੋਂ ਦਸ ਕੁ ਦਿਨ ਘੱਟੋ ਘੱਟ ਲੈ ਕੇ ਜਾਊਗੀ। ਸੋ ਵੱਛੀ ਬਹੁਤ ਪਿਆਰੀ ਨਿੱਗਰ ਪਿੰਡਾ, ਬਾਕੀ ਉੱਤੋਂ ਵੀ ਬੜੀ ਸਫਾਈ ਸਫੂਈ ਆ, ਚਮਕ ਚਮਕ ਪੂਰੀ ਆ ਬੈਠ ਦੀ। ਸੋ ਜਿੰਨੀ ਆ ਸਾਫ ਸੁਥਰੀ ਆ ਪ੍ਰੋਪਰ, ਇੱਕ ਵਾਰੀ ਵੀਡੀਓ ਦੇਖ ਲਿਓ। ਥਣ ਥੁਣ ਪ੍ਰੋਪਰ ਚਾਰ, ਕੋਈ ਫੋੜ ਛਾਂਗ ਨਹੀਂ ਗੀ, ਬਿਲਕੁਲ ਜਿਹੜਾ ਬਿਲਕੁਲ ਪਿੰਕ ਗੁਲਾਬੀ ਆਰਡਰ, ਠੀਕ ਆ ਜੀ, ਤਿਆਰ ਕਰਦੀ ਪਈ ਕਰਮ ਵਾਲੀ। ਸੋ ਕਿਲੋ ਖੰਡ, ਅੱਧਾ ਕਿਲੋ ਕਿਲੋ ਖੰਡ ਲਾਏ ਪਈ ਆ, ਠੀਕ ਆ ਜੀ। ਸੋ ਅੱਠਾਂ ਦਸਾਂ ਦਿਨਾਂ 'ਚ ਤਿਆਰੀ ਪੂਰੀ ਕਰੂਗੀ। ਇੱਧਰ ਇੱਕ ਆਪਣੇ ਕੋਲ ਜਿਹੜੀ ਅੱਗੇ ਨੈਕਸਟ ਇੱਧਰ ਆ ਆ ਗਈ ਹੈ ਵੀਰ ਗਾਂ ਜਿਹੜੀ ਦੂਜਾ ਸੂਆ, ਤੇ ਇਹ ਵੀ ਤਕਰੀਬਨ ਇੰਨਾ ਕੀ ਕੋਈ ਮੰਨ ਕੇ ਚੱਲੇ ਵੀ ਅੱਜ ਮਾਲ ਮੈਨੂੰ ਲੱਗਦਾ ਵੀ ਜਿੰਨਾ ਆਪਣੇ ਕੋਲ ਹੈਗਾ ਵੀ ਅੱਠਾਂ ਦਸਾਂ ਅੱਠਾਂ ਦਸਾਂ ਦਿਨਾਂ ਦੇ ਘਰ 'ਚ ਹੀ ਆ, ਠੀਕ ਆ ਜੀ।
ਇਹ ਵੀ ਦੂਜਾ ਸੂਆ ਜੀ। ਹਾਂਜੀ, ਇਹ ਵੀ ਹਫ਼ਤਾ ਕੁ ਲੈ ਜੂਗਾ ਜੀ ਸੰਧੂ, ਅੱਠਾਂ ਦਸਾਂ ਦਿਨਾਂ ਵਾਲੀ ਹੈ ਜੀ। ਸੰਧੂ ਸਾਹਿਬ ਜੀ, ਇੱਕ ਭੋਰਾ ਕੇ ਵੱਡਾ ਬੱਚਾ ਲੈ ਆਈਦਾ ਤੇ ਉਹ ਅਗਲਾ ਆ ਦਿੰਦਾ ਤੁਸੀਂ ਬੱਚਾ ਲਾਤਾ, ਤੇ ਅਸੀਂ ਆਖਿਆ ਬੱਚੇ ਪੈਕ ਹੀ ਲੈ ਆਈਏ ਯਾਰ ਕੀ।
ਆ ਬੱਚੇ ਪੈ ਕੇ ਲਿਆਈਏ ਆ, ਠੀਕ ਆ, ਬਿਲਕੁਲ ਬਿਲਕੁਲ, ਕੋਈ ਭੁਲੇਖਾ ਨਾ ਰਵੇ।
ਆਹੋ, ਚੱਲਣ ਦੀ ਐ ਐਵੇਂ ਕੋਈ ਇਹ ਤਰ੍ਹਾਂ ਸਾਨੂੰ ਕੋਈ ਭੈਣ ਭਰਾ ਆਣ ਕੇ ਆਖੇ।
ਹਾਂਜੀ ਹਾਂਜੀ, ਲਓ ਵੀ ਠੀਕ ਆ ਜੀ।
ਹਾਂਜੀ,
ਤੇ ਇਹ ਦੋਸਤੋ ਇੰਨਾ ਤਾਂ ਜ਼ਰੂਰ ਬਣਦਾ, ਬਾਕੀ ਕੋਈ ਭਰਾ ਥੋੜ੍ਹੀ ਜਿਹੀ ਖੇਚਲ ਕਰ ਲਊਗਾ ਕਿ ਸਾਂਭ ਸੰਭਾਲ ਲਊਗਾ ਕੋਈ ਚਾਰ ਦਿਨ, ਠੀਕ ਆ ਜੀ। ਤੇ ਪਸ਼ੂ ਅੱਜ ਤੁਹਾਨੂੰ ਸਵੱਲਾ ਮਿਲ ਜੂਗਾ, ਭਾਅ ਭੱਤੇ ਦੇ ਵਿੱਚ ਮਿਲ ਜੂਗਾ, ਜਾਇਜ਼ ਮਿਲ ਜੂਗਾ। ਤੇ ਸੂਸ ਵਾ ਕੇ ਵੈਸੇ ਵੀ ਚਲੋ ਪਸ਼ੂ ਥੋੜ੍ਹਾ ਜਿਹਾ ਉੱਤੇ ਖੇਚਲਾਂ ਖੁਚਲਾਂ ਪੈਂਦੀਆਂ, ਪਸ਼ੂ ਵੈਸੇ ਮਹਿੰਗਾ ਹੋ ਜਾਂਦਾ ਕੋਈ ਦੋ ਚਾਰ ਹਜ਼ਾਰ। ਤੇ ਅੱਜ ਤੁਹਾਨੂੰ ਜਿਹੜੀ ਸਵੱਲੀ ਮਿਲ ਜੂਗੀ। ਤੇ ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਹਾਈਟ ਆ, ਤੇ ਜਰਸੀ ਦੇ ਵਿੱਚ ਇਹ ਵੀ ਪੱਖ ਰੱਖਦੀ ਹੈ, ਜਰਸੀ ਦੇ ਵਿੱਚ ਕ੍ਰੋਸ ਆ, ਠੀਕ ਆ ਜੀ, ਚਾਹੇ ਕੋਈ ਐਚ ਐਫ ਦੇ ਨਾਲ ਕ੍ਰੋਸ ਮੰਨ ਲੇ। ਤੇ ਬਾਕੀ ਲਾਏ ਬਣਾਏ ਤੁਹਾਡੇ ਸਾਹਮਣੇ, ਠੀਕ ਆ ਜੀ, ਲਾਏ ਬਣਾਏ ਪਈ ਆ ਚਾਰ ਥਣ, ਤੇ ਝੋਲਾ ਝਾਲਾ ਥੱਲੇ ਚੰਗਾ ਕਰਮ ਵਾਲੀ, ਵੱਟ ਫੁੱਟ ਲੜਾ ਲੋੜਾ ਕਾਫੀ ਆ, ਕੋਈ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਵੀ ਚੰਗੀ ਤਿਆਰੀ ਫੜ ਜੂਗੀ, ਠੀਕ ਆ ਜੀ। ਇਹ ਭਾਊ ਜੀ ਕਿੰਨੇ ਦੀ ਹੁੰਦੀ ਆ?
ਇਹਦਾ ਮੁੱਲ ਸੰਧੂ ਸਾਹਿਬ ਪੰਜਾਹ ਹਜ਼ਾਰ, ਦੋ ਛੱਡ ਦਾਂਗੇ ਪੰਜਾਹ ਚੋਂ ਜੀ, ਅੜਤਾਲੀ ਦੀ ਲੈ ਦੇ ਜੀ।
ਪੰਜਾਹ ਹਜ਼ਾਰ, ਅੜਤਾਲੀ ਦੀ। ਹੋਰ ਵੀ ਕਰਦੀ ਆ ਮਾਨਤਾਨ।
ਹੋਰ ਹਜ਼ਾਰ ਛੱਡ ਦਾਂਗੇ ਜੀ।
ਬਾਕੀ ਵੈੜ ਚੰਗੀ ਹੈ, ਚਲੋ ਜਰਸੀ ਦੇ ਵਿੱਚ ਕ੍ਰੋਸ ਆ, ਵੱਛੀ ਚੰਗੀ ਹੈ, ਮੌਜ ਬਣਾ ਛੱਡੂਗੀ ਇਹ ਕਰਮ ਵਾਲੀ, ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਭਰਾਊਗੀ ਜੀ ਸੰਧੂ ਸਾਹਿਬ। ਹਾਂਜੀ ਹਾਂਜੀ, ਵੱਡੀ ਵਹਿੜ ਆ ਜੀ।
ਲਓ ਵੀ ਅੱਜ ਦੋਸਤੋ ਲੈਸ ਲੈਸ ਕਰਕੇ ਜਿੰਨੀ ਵੀ ਹੈਗੀ ਹੈ, ਠੀਕ ਹੈ ਜੀ, ਉਹਨੇ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ ਅੜਤਾਲੀ ਹਜ਼ਾਰ। ਅੜਤਾਲੀ ਚੋਂ ਕਿੰਨੀ ਲੈਸ ਕਰਤੀ ਫਿਰ?
ਅੜਤਾਲੀ ਚੋਂ ਹਜ਼ਾਰ ਲੈਸ ਕਰਦੀ, ਸੰਤਾਲੀ ਦੀ ਲੈ ਦੇ ਜੀ।
ਲਓ ਜੀ, ਸੰਤਾਲੀ ਹਜ਼ਾਰ ਦੀ ਲੈ ਦੇ ਆ, ਠੀਕ ਆ ਜੀ।
ਹਾਂਜੀ
ਸੋ ਬਾਕੀ ਵੈੜ ਤੁਸੀਂ ਵੇਖੋ, ਵੈੜ ਚੰਗੀ ਆ, ਸ਼ਾਨਦਾਰ, ਪੂਰੀ ਕੁਆਲਿਟੀ ਕੁਆਲਿਟੀ ਚਮਕ ਦਮਕ ਪੂਰੀ ਆ ਵੈੜ। ਪਿੰਡੇ ਪੁੰਡੇ ਦੀ ਗੱਲ ਕਰ ਲਈਏ ਤੇ ਨਸਲ ਬਰੀਡ ਇਹ ਜਰਸੀ ਦੇ ਵਿੱਚ ਕ੍ਰਾਸ ਆ, ਠੀਕ ਆ ਜੀ।
ਹਾਂਜੀ।
ਤੇ ਬਹੁਤੇ ਭਰਾਵਾਂ ਨੇ ਇੱਥੇ ਆਣ ਕੇ ਵੀ ਦੇਖਣੀ ਆ, ਉਹ ਵੀ ਜਿਹੜੀ ਤੁਹਾਨੂੰ ਸਮਝ ਵਿੱਚ ਆ ਜਾਊਗੀ, ਠੀਕ ਆ। ਬਾਕੀ ਹੱਥਾਂ
ਬਾਕੀ ਚਾਰੇ ਥਾਣਿਆਂ ਜੀ ਕੋਈ ਨਾ ਫੋੜ ਛਾਂਟ ਕੋਈ ਨਹੀਂ ਹੈਗੀ।
ਆ, ਬਾਕੀ ਨਾੜਾ ਨੂੜਾ ਦੋ ਪਾਸੇ ਹਵਾਨੇ ਚੱਡੇ ਦੇ ਉੱਪਰ, ਸੋ ਚੰਗਾ ਦੁੱਧ ਚਵਾ ਜਾਊਗੀ, ਠੀਕ ਆ ਜੀ। ਸੋ ਐਨੀਮਲ ਹਜੇ ਕੋਈ ਦਸ ਦਸ ਅੱਠ ਅੱਠ ਦਿਨ ਲੈਂਦੇ ਆ, ਉਸ ਅਕੋਰਡਿੰਗ ਜਿਹੜੇ ਤੁਹਾਨੂੰ ਬੜੇ ਜਾਇਜ਼ ਰੇਟਾਂ ਦੇ ਵਿੱਚ ਮਿਲਦੇ ਪਏ ਆ, ਠੀਕ ਆ। ਇੱਧਰ ਵੀਰ ਜੈਮਲ ਜੀ ਜਿਹੜੀ ਆਪਣੇ ਕੋਲ ਆਹ ਵੱਛੀ ਆ ਗਈ ਆ,
ਇਹ ਸੰਧੂ ਸਾਹਿਬ ਦੂਜਾ ਸੂਆ ਤੇ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ।
ਹਾਂ, ਦੂਜਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ। ਤੇ ਤੀਜੇ ਸੂਏ ਦੀ ਗਾੜੀ ਹੁਣ ਇਹ ਚੱਲਣ ਬਣੀ ਹੋਈ ਆ।
ਤੇ ਤੀਜੇ ਸੂਏ ਕਿੰਨੇ ਮਹੀਨੇ ਦੀ ਗੱਭਣ ਦੱਸੀ ਆ?
ਇਹ ਸਾਢੇ ਤਿੰਨਾਂ ਮਹੀਨੇ ਦੀ ਚੈੱਕ ਪਾਸ ਜੀ, ਤੇ ਅੱਠ ਕਿਲੋ ਇਹਦੇ ਥੱਲੇ ਦੁੱਧ ਜੇ, ਮਗਰ ਵੱਛੀ ਜੇ।
ਸਾਢੇ ਤਿੰਨਾਂ ਮਹੀਨਿਆਂ ਦੀ। ਲਓ ਵੀ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਹਾਂਜੀ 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 ਹਾਂਜੀ।
ਨਾਲ ਦੀ ਨਾਲ ਦੋਸਤੋ ਅਗਾਂਹ ਤੀਜੇ ਸੂਬੇ ਦੇ ਲਈ ਗੱਭਣ ਵੀ ਆ। ਹੁਣ ਕੋਈ ਦੁੱਧ ਵੀ ਇਹਦੇ ਥੱਲੇ ਚੰਗਾ ਹੈ, ਸੱਜਣਾ ਜਿੰਨਾ ਦੁੱਧ ਆ, ਪਰ ਮੁੱਲ ਜਿਹੜਾ ਇਹਦਾ ਕਰਮ ਵਾਲੀ ਦਾ
ਬਾਕੀ ਬਹੁਤ ਸੀਲ ਸਾਫ, ਜਿੱਦਾਂ ਮਰਜੀ ਸੰਧੂ ਸਾਹਿਬ ਇਹਦੇ ਥੱਲੇ ਬਹੀ ਜਾ, ਉੱਤੇ ਬਹੀ ਜਾ, ਕੋਈ ਗੱਲ ਨਹੀਂ।
ਆਹ ਦੇਖੋ ਵੀ। ਲਓ ਜੀ, ਤੋਕੜ ਗੱਭਣ ਜਿਹੜਾ ਦੋਸਤੋ ਨਾਗ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੀਜੇ ਸੂਬੇ ਲਈ ਗੱਭਣ, ਕੋਈ ਸਾਹੀਵਾਲ ਦਾ ਇਹ ਕ੍ਰੋਸ ਆ, ਜਰਸੀ ਮੰਨ ਲਿਓ। ਆਹ ਦੇਖੋ ਬੱਚੇ ਤੇ ਮਾੜਾ ਦਿਖਾ ਦੀਆਂ ਇਹਨੂੰ, ਬੱਚੀ ਹੈ ਮਗਰ, ਆਹ ਲਓ ਜੀ ਮਗਰ ਬੱਚੀ ਹੈ, ਠੀਕ ਹੈ ਜੀ।
ਵੱਛੀ ਆ ਜੀ, ਵੱਛੀ ਆ। ਦੋ ਗਾਵਾਂ ਸੰਧੂ ਸਾਹਿਬ,
ਆ ਇੱਕ ਨਹੀਂ ਦੋ, ਹਾਂ।
ਬਾਕੀ ਠੰਡੀ ਸੀਲ ਬਹੁਤ, ਜਿੱਦਾਂ ਮਰਜੀ।
ਲਓ ਜੀ, ਬਾਕੀ ਪਿੱਠ ਪੁੜੇ ਤੋਂ ਕਰੋ ਚੈੱਕ, ਠੀਕ ਆ ਜੀ। ਪੂਰੀ ਨਿੱਗਰ, ਬਣਾਵਟ ਬਣੂਟ ਦੀ, ਬੰਤਰ ਬੁੰਤਰ ਦੀ ਚੰਗੀ ਨਿੱਗਰ ਆ, ਲੰਬਾ ਥਣ, ਅੱਠ ਕਿਲੋ ਦੁੱਧ ਤੇ ਤਿੰਨਾਂ ਸਾਢੇ ਤਿੰਨਾਂ ਦੀ ਸਾਢੇ ਤਿੰਨਾਂ ਦੀ ਚੈੱਕ ਪਾਸ ਆ ਜੀ।
ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ। ਆਪਣਾ ਡਾਕਟਰ ਲਿਆ ਕੇ ਭੈਣ ਭਰਾ ਕੋਈ ਚੈੱਕ ਕਰਾ ਕੇ ਖੜੇ ਤਸੱਲੀ ਨਾਲ।
ਆ ਬਿਲਕੁਲ ਜੀ ਬਿਲਕੁਲ, ਤਸੱਲੀ ਕਰੇ ਕੋਈ। ਆ ਲਓ ਜੀ, ਠੀਕ ਆ। ਸੋ ਅੱਠ ਕਿਲੋ ਦੁੱਧ, ਸਾਢੇ ਤਿੰਨਾਂ ਮਹੀਨੇ ਦੀ ਗੱਭਣ ਚੈੱਕ ਪਾਸ। ਇਹ ਤੋਕੜ ਗੱਭਣ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਤੀ ਹੈ ਐਂਡ ਦੇ ਵਿੱਚ, ਵੱਛੀ ਮਗਰ ਆ, ਠੀਕ ਆ ਜੀ। ਸੋ ਮਿਲਦੀ ਬੱਚੇ ਤੇ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ ਤਸੱਲੀ ਕਰੀ ਚੱਲੇ, ਠੀਕ ਆ। ਆਹ ਵੇਖੋ ਜੀ, ਬਾਕੀ ਥਣ ਥੁਣ ਵੇਖੋ, ਬਹੁਤ ਵਧੀਆ ਲੰਬਾ ਥਣ ਆ, ਠੀਕ ਆ ਜੀ। ਤੇ ਦੋ ਕੁ ਜਿਹੜੇ ਬੱਚੇ ਮਗਰ ਲੱਗੇ ਆ, ਕਈ ਵਾਰ ਵੀਰ ਕਮੈਂਟ ਕਰ ਦਿੰਦੇ ਆ, ਵੀਰ ਜਦੋਂ ਕਿਤੇ ਬੱਚਾ ਕੋਈ ਫੋਟ ਲੱਗੀ ਹੋਵੇ ਤਾਂ ਤੁਸੀਂ ਦੱਸਦੇ ਨਹੀਂਗੇ, ਤੇ ਤੁਹਾਨੂੰ ਦੋਸਤੋ ਨਜ਼ਰ ਵੀ ਆ ਜਾਂਦੀ ਹੈ ਸਾਰੇ ਭਰਾਵਾਂ ਨੂੰ, ਠੀਕ ਹੈ ਜੀ। ਕੋਈ ਕਹਿਣ ਵਾਲੀ ਗੱਲ ਨਹੀਂ, ਕਈ ਵਾਰ ਚੇਤਾ ਖਿਆਲ ਵਿੱਚ ਨਾ ਆਵੇ ਤੇ। ਬਾਕੀ ਲੰਬਾ ਥਣ, ਨੋਕ ਵਾਲਾ ਥਣ ਆ, ਠੀਕ ਹੈ ਜੀ। ਤੇ ਇਹ ਵੀਰ ਜੈਮਲ ਕਿੰਨੇ ਦੀ ਹੁੰਦੀ ਹੈ?
ਇਹ ਸੰਧੂ ਸਾਹਿਬ ਇਹਦਾ ਮੁੱਲ ਬਤਾਲੀ ਹਜ਼ਾਰ, ਹਾਂ ਨਾ ਚਾਲੀ ਦੀ ਦੇ ਦਾਂਗੇ ਜੀ।
ਚਾਲੀ ਹਜ਼ਾਰ ਦੀ, ਠੀਕ ਆ ਜੀ।
ਹਾਂਜੀ, ਲੈ ਦੇ ਚਾਲੀ। ਹਾਂਜੀ, ਕੋਈ ਨਹੀਂ, ਕਰ ਦਾਂਗੇ ਮਾਨ ਤਾਨ ਥੋੜਾ ਬਾਲਾ ਭੈਣ ਭਰਾ ਦਾ ਛੋੜ ਛੱਪਾ ਕਰ ਦਾਂਗੇ, ਗੱਡੀ ਗੁੱਡੀ ਦਾ ਖਰਚਾ ਛੱਡ ਦਾਂਗੇ।
ਬਾਕੀ ਮੌਕੇ ਤੇ ਕੋਈ ਹੋਰ ਵੀ ਕੋਈ ਕਸਰ ਕੁਸਰ ਨਿਕਲਦੀ ਹੈ ਤੇ ਕੱਢ ਦਿਆ ਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਤਕਰੀਬਨ ਤੁਸੀਂ ਵੇਖ ਸਕਦੇ ਠੀਕ ਆ ਜੀ, ਇਸ ਜਗ੍ਹਾ ਦੇ ਵਿੱਚ ਪੂਰੀਆਂ ਫਿੱਟ ਫਾਟ ਭਰਾ ਨੇ ਕੀਤੀਆਂ ਵਹਿੜਾਂ। ਸੱਤ ਨਾਗ ਨੇ, ਇੱਕ ਤੋਕੜ ਗੱਭਣ, ਛੇ ਸੌਰੀ ਛੇ ਨਾਗ ਨੇ, ਇੱਕ ਤੋਕੜ ਗੱਭਣ, ਇੱਕ ਸੱਜਰ ਸੂਈ ਹੈ, ਤੇ ਜਿਹੜੀਆਂ ਚਾਰ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ ਢੁੱਕੀਆਂ ਤਿਆਰੀ ਵਾਲੀਆਂ, ਅੱਠ ਅੱਠ ਦਸ ਦਸ ਬਾਰਾਂ ਬਾਰਾਂ ਦਿਨ ਹਜੇ ਲੈਂਦੀਆਂ ਨੇ, ਠੀਕ ਆ ਜੀ।
ਚਾਰ ਗੱਬਣਾ ਜੀ।
ਤੇ ਇਹ ਅੱਜ ਨਾਗ ਨੇ ਵੀਰ ਜੈਮਲ ਸਿੰਘ ਉਹਨਾਂ ਦੇ ਕੋਲ ਪਿੰਡ ਸ਼ਕਰੀ ਸਰਹਾਲੀ ਦੇ ਬਿਲਕੁਲ ਨਜ਼ਦੀਕ ਆ। ਬਾਕੀ ਨੰਬਰ ਆਪਾਂ ਸਕਰੀਨ ਤੇ ਬਿਲਕੁਲ ਥੱਲੇ ਚਾਲੂ ਕਰ ਦਿਆਂਗੇ। ਇੱਕ ਵੀਰ ਜੀ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਸੰਧੂ ਸਾਹਿਬ ਅਠਾਨਵੇਂ ਇੱਕ ਅਠਵੰਜਾ ਅਠਾਸੀ ਪੰਜ ਛੱਬੀ।
ਆਹ, ਠੀਕ ਹੈ ਜੀ। ਹੋਰ ਕੋਈ ਗੱਲਬਾਤ ਵੀਰ?
ਬਾਕੀ ਸੰਧੂ ਸਾਹਿਬ ਭੈਣ ਭਰਾ ਇੱਥੇ ਆ ਕੇ ਗਊ ਚੋ ਕੇ ਦੋ ਟਾਈਮ ਤਿੰਨ ਟਾਈਮ ਜਿਹੜੀਆਂ ਗੱਭਣਾਂ ਉਹ ਤਿੱਪ ਕੇ ਖੜੇ। ਬਾਅਦ ਦੇ ਵਿੱਚ ਕੋਈ ਭੈਣ ਭਰਾ ਕਈ ਵਾਰ ਆ ਦਿੰਦੇ ਮੈਨੂੰ ਪਤਾ ਨਹੀਂ, ਮੈਂ ਤਿੱਪੀ ਨਹੀਂ ਗੀ। ਕੋਈ ਆਨਲਾਈਨ ਜਾਂ ਜੇ ਸਾਡੀ ਤਸੱਲੀ ਹੋਊਗੀ ਤੇ ਅਸੀਂ ਉਹ ਗਰੰਟੀ ਦੇਵਾਂਗੇ ਜਿਹੜੀ ਚੀਜ਼ ਦੀ।
ਆਹ
ਜਿਹੜਾ ਭੈਣ ਭਰਾ ਇੱਥੇ ਆਵੇ ਉਹ ਆਪ ਮਾਲ ਦੀ ਗਰੰਟੀ ਤਸੱਲੀ ਕਰਕੇ ਖੜੇ ਜੀ।
ਤਸੱਲੀ ਕਰਕੇ ਲੈ ਕੇ ਜਾ।
ਹਾਂਜੀ
ਬਿਲਕੁਲ ਜੀ। ਤਾਂ ਦੋਸਤੋ ਦੋ ਵੇ ਆ, ਠੀਕ ਆ ਜੀ। ਜਿੱਦਾਂ ਵੀ ਕਿਸੇ ਭਰਾ ਨੂੰ ਪਰਫੈਕਟ ਲੱਗਦਾ ਉਦਾਂ ਹੀ ਤੁਸੀਂ ਕਰੋ।
ਹਾਂਜੀ ਹਾਂਜੀ ਹਾਂਜੀ
ਪੈਸੇ ਲਾਉਣੇ ਕਿਸੇ ਭਰਾ ਨੇ, ਆਨਲਾਈਨ ਸੌਦਾ ਕਰਨਾ, ਉਹ ਵੀ ਤੁਸੀਂ ਆਪਣਾ ਕ੍ਰਾਈਟੇਰੀਆ ਦੇਖ ਲਿਓ ਜੇ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਜਾਣਾ ਉਹ ਤੁਸੀਂ ਵੇਖ ਲਿਓ।
ਹਾਂਜੀ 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 ਆਨਲਾਈਨ ਦੀ ਸਾਡੀ ਜ਼ਿੰਮੇਵਾਰੀ ਆ।
ਬਿਲਕੁਲ ਜੀ,
ਬਾਕੀ ਜਿਹੜਾ ਭੈਣ ਭਰਾ ਇੱਥੇ ਆਉਂਦਾ ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਆਪਦੀ ਤਸੱਲੀ ਕਰਕੇ ਖੜੇ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਇਹ ਤੁਹਾਨੂੰ ਆਪਾਂ ਛੇ ਨਗ ਦਿਖਾਉਣੇ ਸੀਗੇ ਵੀਰ ਜੈਮਲ ਸਿੰਘ ਉਹਨਾਂ ਦੇ ਇਸ ਕਿੱਲੇ ਤੋਂ। ਉਮੀਦ ਕਰਦੇ ਹਾਂ ਪਸ਼ੂ ਚੰਗੇ ਲੱਗੇ ਹੋਣਗੇ। ਭਾਅ ਪੜਤਾ ਬੜਾ ਜਾਇਜ਼ ਆ, ਠੀਕ ਆ ਜੀ। ਪਰ ਜਿਹੋ ਜਿਹਾ ਆਪਾਂ ਐਨੀਮਲ ਖਰੀਦ ਖਰੀਦਦੇ ਆ, ਉਹੋ ਜਿਹਾ ਆਪਾਂ ਨੂੰ ਭਾਅ ਪੜਤਾ, ਉਹੋ ਜਿਹਾ ਪੈਸਾ ਖਰਚ ਕਰਨਾ ਪੈਂਦਾ, ਠੀਕ ਆ। ਸੋ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।